ਅਸੀਂ ਡਿਸਟ੍ਰਿਕਟ ਸੰਗਰੂਰ ਭਵਾਨੀਗੜ੍ਹ ਤੋਂ ਆਏ ਹਾਂ।
ਅੱਛਾ ਜੀ।
ਪਾਸਪੋਰਟ ਲੈਣ ਵਾਸਤੇ ਆਏ ਹਾਂ ਆਪਣਾ ਪਾਕਿਸਤਾਨ ਜਾਣ ਵਾਸਤੇ।
ਬੜੀਆਂ ਅਰਦਾਸਾਂ ਕਰੀਆਂ ਸੀ ਵੀ ਵੀਜ਼ਾ ਲੱਗ ਜੇ ਸਾਡਾ।
ਹਾਂਜੀ, ਬਹੁਤ
ਮਹਾਰਾਜ ਦੇ ਚਰਨਾਂ 'ਚ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਹਰ ਸਾਲ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਵਿਸ਼ੇਸ਼ ਜਥਾ ਭੇਜਿਆ ਜਾਂਦਾ। ਇਸ ਵਾਰ ਵੀ ਇਹ ਜਥਾ ਜਿਹੜਾ ਉਹ ਭੇਜਿਆ ਜਾ ਰਿਹਾ ਹੈ ਸ੍ਰੀ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਦਿਹਾੜੇ ਤੇ। 2000 ਦੇ ਲਗਭਗ ਪਾਸਪੋਰਟ ਸ਼੍ਰੋਮਣੀ ਕਮੇਟੀ ਜਮ੍ਹਾਂ ਹੋਏ ਸਨ।
ਨਾਂ ਦੱਸ ਦਿਓ।
ਮੇਰਾ ਨਾਮ ਹਰਦੀਪ ਕੌਰ ਹੈ।
ਕਿੱਥੋਂ ਆਏ ਤੁਸੀਂ?
ਅਸੀਂ ਡਿਸਟ੍ਰਿਕਟ ਸੰਗਰੂਰ ਭਵਾਨੀਗੜ੍ਹ ਤੋਂ ਆਏ ਹਾਂ।
ਅੱਛਾ ਜੀ।
ਪਾਸਪੋਰਟ ਲੈਣ ਵਾਸਤੇ ਆਏ ਹਾਂ ਆਪਣਾ ਪਾਕਿਸਤਾਨ ਜਾਣ ਵਾਸਤੇ।
ਕਿਸ ਤਰ੍ਹਾਂ ਦਾ ਲੱਗ ਰਿਹਾ ਵਾ ਤੁਸੀਂ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ। ਦਰਸ਼ਨ ਕਰਾਂਗੇ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੇ।
ਕਿੰਨੀ ਵਾਰੀ ਪਹਿਲਾਂ ਗਏ ਜੀ?
ਅਸੀਂ ਪਹਿਲੀ ਵਾਰੀ, ਪਹਿਲੀ ਵਾਰੀ।
ਪਹਿਲੀ ਵਾਰੀ, ਪਹਿਲੀ ਵਾਰੀ ਲੱਗ ਗਿਆ ਜੀ?
ਹਾਂਜੀ, ਪਹਿਲੀ ਵਾਰੀ ਲੱਗ ਗਿਆ ਜੀ।
ਕਿੰਨਾ ਕੁ ਮਨ ਚ ਚਾਅ ਸੀ ਵੀ ਵਿਛੜੇ ਗੁਰਧਾਮਾਂ ਦਰਸ਼ਨ ਕਰਨ?
ਬਹੁਤ ਚਾਅ ਸੀ ਜੀ, ਬਹੁਤ ਚਾਅ ਸੀ।
ਬੜੀਆਂ ਅਰਦਾਸਾਂ ਕਰੀਆਂ ਸੀ ਵੀ ਵੀਜ਼ਾ ਲੱਗ ਜੇ ਸਾਡਾ।
ਹਾਂਜੀ, ਬਹੁਤ
ਮਹਾਰਾਜ ਦੇ ਚਰਨਾਂ 'ਚ। ਪਹਿਲਾਂ ਲੜਾਈ ਹੋਈ ਸੀ ਨਾ, ਪਿਛਲੇ ਵਾਰੀ ਵੀ ਰਹਿ ਕੋਈ ਨਹੀਂ, ਦੋਨਾਂ ਦੇ ਚੱਲਣ।
ਇਹ
ਪਿਛਲੇ ਵਾਰੀ ਵੀ ਰਹਿ ਗਏ ਤੇ ਅਸੀਂ, ਹਾਂ, ਤੇ ਹੁਣ ਮਹਾਰਾਜ ਸੱਚੇ ਪਾਤਸ਼ਾਹ ਮੂਹਰੇ ਗੁਰੂ ਰਾਮਦਾਸ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੀ, ਸਾਡਾ ਵੀਜ਼ਾ ਲੱਗ ਗਿਆ। ਹੁਣ ਅਸੀਂ ਪਾਸਪੋਰਟ ਲੈਣ ਆਏ ਹਾਂ ਜੀ, ਪਹਿਲੀ ਵਾਰੀ ਜਾ ਰਹੇ ਹਾਂ।
ਇੰਦਰਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਮੋਗੇ ਜ਼ਿਲ੍ਹੇ ਦੇ ਮਾਣੂਕੇ ਗਿੱਲ ਤੋਂ ਆਏ।
ਤੇ ਅੱਜ ਤੁਸੀਂ ਸ਼੍ਰੋਮਣੀ ਕਮੇਟੀ ਦਫ਼ਤਰ ਪੁੱਜੇ, ਤੁਹਾਨੂੰ ਪਾਸਪੋਰਟ ਮਿਲੇ, ਕੀ ਕਹਿਣਾ ਚਾਹੋ, ਕਿੰਨੀ ਕੁ ਮਨ ਨੂੰ ਖੁਸ਼ੀ ਤੁਹਾਡੇ?
ਬਹੁਤ ਖੁਸ਼ੀ ਹੋਈ ਹੈ ਸਾਨੂੰ। ਗੁਰੂ ਰਾਮਦਾਸ ਜੀ ਨੇ ਸਾਡੀ ਮਨ ਦੀ ਇੱਛਾ ਪੂਰੀ ਕੀਤੀ ਆ। ਸਾਨੂੰ ਬਹੁਤ ਬਹੁਤ ਖੁਸ਼ੀ ਹੋਈ ਆ। ਇਹਨਾਂ ਦਾ ਕੋਟ ਕੋਟ ਲੱਖ ਵਾਰੀ ਧੰਨਵਾਦ ਜੀ।
ਕਿੰਨੇ ਦਿਨ ਦਾ ਵੀਜ਼ਾ ਲੱਗਾ ਤੁਹਾਡਾ?
ਸਾਡਾ 13 ਤਰੀਕ ਨੂੰ ਵਾਪਸੀ ਆਈ।
ਹਾਂਜੀ, ਤੇ ਅੱਜ ਤੁਸੀਂ ਇੱਥੇ ਪੁੱਜੇ ਸ਼੍ਰੋਮਣੀ ਕਮੇਟੀ ਦਫ਼ਤਰ?
ਹਾਂਜੀ।
ਤੇ ਇਕੱਲੇ ਜਾ ਰਹੇ ਕਿ ਫੈਮਿਲੀ ਚ?
ਨਹੀਂ, ਮੇਰੇ ਹਸਬੰਡ ਜਾ ਰਹੇ ਆ ਨਾਲ।
ਪਹਿਲੀ ਵਾਰੀ ਜਾ ਰਹੇ ਕਿ?
ਮੈਂ ਪਹਿਲੀ ਵਾਰ ਜਾ ਰਹੀ ਹਾਂ, ਉਹ ਪਹਿਲਾਂ ਗਏ ਨੇ।
ਕਿਹੜੀ ਕਿਹੜੀ ਜਗ੍ਹਾ ਦੇ ਦਰਸ਼ਨ ਕਰਨ ਜਾ ਰਹੇ ਹੋ?
ਅਸੀਂ ਗੁਰਧਾਮਾਂ ਦੇ ਜਿੰਨੇ ਵੀ ਹੈਗੇ ਉੱਥੇ ਕਰਾਉਣਗੇ ਦਰਸ਼ਨ, ਸਾਰਿਆਂ ਦੇ ਕਰਕੇ ਆਵਾਂਗੇ।
ਕਿਸ ਤਰ੍ਹਾਂ ਲੱਗ ਰਿਹਾ ਕਿ ਜੋ ਦੋਵਾਂ ਦੇਸ਼ਾਂ 'ਚ ਖਟਾਸ ਪੈਦਾ ਹੋਣ ਕਰਕੇ ਇਹ ਜੱਥਾ ਰੋਕ ਦਿੱਤਾ ਗਿਆ ਸੀ, ਹੁਣ ਦੁਬਾਰਾ ਜੱਥਾ ਭੇਜਿਆ ਜਾ ਰਿਹਾ, ਕਿੰਨਾ ਕੁ ਕੀ ਕੀ ਕਹਿਣਾ ਚਾਹੋਗੇ ਦੋਵਾਂ ਦੇਸ਼ਾਂ 'ਚ?
ਜਦੋਂ ਜਥਾ ਰੋਕਿਆ ਸੀ ਉਦੋਂ ਮਨ ਨੂੰ ਬਹੁਤ ਦੁਖੀ ਹੋਏ ਸੀਗੇ ਵੀ ਇਸ ਤਰ੍ਹਾਂ ਕਰਨਾ ਨਹੀਂ ਚਾਹੀਦਾ ਸਰਕਾਰਾਂ ਨੂੰ। ਹੁਣ ਸਾਨੂੰ ਬਹੁਤ ਖੁਸ਼ੀ ਆ ਵੀ ਸਰਕਾਰ ਨੇ ਸਾਨੂੰ ਵੀਜ਼ਾ ਦੇ ਕੇ, ਬਹੁਤ ਧੰਨਵਾਦ ਉਹਨਾਂ ਦਾ ਵੀ ਤੇ ਸ਼੍ਰੋਮਣੀ ਕਮੇਟੀ ਦਾ ਵੀ ਬਹੁਤ ਬਹੁਤ ਧੰਨਵਾਦ।
ਕੀ ਕਹਿਣਾ ਚਾਹੋਗੇ ਦੋਵਾਂ ਦੇਸ਼ਾਂ ਦੀ ਸਰਕਾਰਾਂ ਨੂੰ, ਕੀ ਕਹਿਣਾ ਚਾਹੋਗੇ?
ਅਸੀਂ ਬਸ ਇਹੀ ਕਹਾਂਗੇ ਵੀ ਜਿਹੜਾ ਆਪਸ 'ਚ ਮਤਭੇਦ ਆ ਇਹ ਖਤਮ ਕਰਕੇ ਆਪਸ 'ਚ ਸਭ ਮਿਲ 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 ਕੇ ਰਹਿਣ।
ਹਾਂਜੀ ਸਕੱਤਰ ਸਾਹਿਬ, ਕੀ ਕਹਿਣਾ ਚਾਹੋਗੇ ਜਿਹੜਾ ਪਹਿਲੇ ਪ੍ਰਕਾਸ਼ ਪੁਰਬ ਨਾਨਕ ਜੀ ਦਾ ਪ੍ਰਕਾਸ਼ ਪੁਰਬ ਮਨਾਇਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਹਰ ਸਾਲ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਵਿਸ਼ੇਸ਼ ਜਥਾ ਭੇਜਿਆ ਜਾਂਦਾ। ਇਸ ਵਾਰ ਵੀ ਇਹ ਜਥਾ ਜਿਹੜਾ ਉਹ ਭੇਜਿਆ ਜਾ ਰਿਹਾ ਹੈ ਸ੍ਰੀ ਗੁਰੂ ਨਾਨਕ ਦੇਵ ਦੇ ਪ੍ਰਕਾਸ਼ ਦਿਹਾੜੇ ਤੇ। ਇਸ ਜਥੇ ਲਈ ਅਸੀਂ ਸੰਗਤਾਂ ਕੋਲੋਂ ਪਾਸਪੋਰਟ ਮੰਗੇ ਸਨ।
ਜਿੱਥੇ ਸਾਡੇ ਕੋਲ ਲਗਭਗ 2000 ਦੇ ਲਗਭਗ ਪਾਸਪੋਰਟ ਸ਼੍ਰੋਮਣੀ ਕਮੇਟੀ ਜਮ੍ਹਾਂ ਹੋਏ ਸਨ। ਪਰ ਉਸ ਸਮੇਂ ਜਿਹੜੀ ਭਾਰਤ ਸਰਕਾਰ ਵੱਲੋਂ ਜਿਹੜਾ ਸੁਰੱਖਿਆ ਦੇ ਹਵਾਲਾ ਦੇ ਕੇ ਜਥੇ ਤੇ ਜਾਣ 'ਤੇ ਰੋਕ ਲਗਾ ਦਿੱਤੀ ਗਈ ਸੀ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੱਡੀ ਪੱਧਰ 'ਤੇ ਵਿਰੋਧ ਕੀਤਾ ਗਿਆ। ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਸਖਤ ਰੋਸ ਪ੍ਰਗਟ ਕੀਤਾ ਗਿਆ, ਸੰਗਤਾਂ ਵੱਲੋਂ ਰੋਸ ਪ੍ਰਗਟ ਕੀਤਾ ਗਿਆ ਤੇ ਜਿਹਦੇ ਫਲਸਰੂਪ ਭਾਰਤ ਸਰਕਾਰ ਨੂੰ ਇਹ ਫੈਸਲਾ ਵਾਪਸ ਲੈਣਾ ਪਿਆ ਤੇ ਸੰਗਤ ਜਥੇ ਨੂੰ ਜਾਣ ਦੀ ਇਜਾਜ਼ਤ ਦਿੱਤੀ ਗਈ। ਹੁਣ ਜਥਾ ਜਿਹੜਾ ਇਹ 4 ਅਪ੍ਰੈਲ ਨੂੰ, 4 ਨਵੰਬਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਜਾ ਰਿਹਾ। ਇਸ ਜਥੇ ਲਈ ਅਸੀਂ 1802 ਪਾਸਪੋਰਟ ਜਿਹੜੇ ਉਹ ਪਾਕਿਸਤਾਨ ਐਮਬੈਸੀ ਨੂੰ ਭੇਜੇ ਸਨ, ਜਿਨ੍ਹਾਂ ਵਿੱਚੋਂ 1794 ਵੀਜ਼ੇ ਲੱਗ ਕੇ ਆ ਚੁੱਕੇ ਆ। 2 ਵੀਜ਼ੇ ਸ਼ਾਇਦ ਇੱਕ ਅੱਧੇ ਦਿਨ 'ਚ ਆ ਜਾਣਗੇ। ਜੇ ਕਹਿ ਲਈਏ ਤਾਂ 6 ਵੀਜ਼ੇ ਕਿਸੇ ਕਾਰਨ ਕੱਟੇ ਗਏ ਨੇ। ਪਾਕਿਸਤਾਨ ਜਿਹੜੇ ਗੁਰਧਾਮ ਨੇ ਉਹ ਸਿੱਖਾਂ ਦੇ ਮਨਾਂ 'ਚ ਵਸਦੇ ਨੇ। ਗੁਰੂ ਨਾਨਕ ਦੇਵ ਜੀ ਜਿਨ੍ਹਾਂ ਨੇ ਸਰਬੱਤ ਦਾ ਭਲਾ ਮੰਗਿਆ ਆ, ਨਾਮ ਜਪੋ ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ ਦਾ ਉਪਦੇਸ਼ ਦਿੱਤਾ ਆ। ਗੁਰੂ ਮਹਾਰਾਜ ਨੇ ਹੱਥੀਂ ਕਿਰਤ ਕੀਤੀ ਆ। ਉਹਨਾਂ ਗੁਰੂ ਸਾਹਿਬਾਂ ਦੇ ਦਰਸ਼ਨਾਂ ਲਈ ਹਰ ਸਿੱਖ ਲੋਚਦਾ ਆ। ਇੱਥੋਂ ਤੱਕ ਕਿ ਗੁਰੂ ਨਾਨਕ ਦੇਵ ਜੀ ਨੂੰ ਹਰ ਧਰਮ ਦਾ ਵਿਅਕਤੀ ਮੰਨਦਾ, ਚਾਹੇ ਉਹ ਹਿੰਦੂ ਹੈ, ਮੁਸਲਮਾਨ ਹੈ, ਸਿੱਖ ਹੈ, ਕਿਉਂਕਿ ਹਰ ਇੱਕ ਦੇ ਮਨ 'ਚ ਗੁਰੂ ਨਾਨਕ ਦੇਵ ਜੀ ਪ੍ਰਤੀ ਸ਼ਰਧਾ ਆ। ਗੁਰੂ ਨਾਨਕ ਦੇਵ ਜੀ ਨੇ ਹੀ ਔਰਤ ਜਾਤ ਨੂੰ ਉੱਚਾ ਦੱਸਿਆ ਹੈ। ਜਿਹੜੀ ਜਿਸ ਸਮੇਂ ਗੁਰੂ ਨਾਨਕ ਦੇਵ ਜੀ ਨੇ ਪ੍ਰਕਾਸ਼ ਹੋਇਆ ਗੁਰੂ ਨਾਨਕ ਦੇਵ ਜੀ ਦਾ, ਉਸ ਸਮੇਂ ਔਰਤ ਨੂੰ ਜਿਹੜਾ ਉਹ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਪਰ ਗੁਰੂ ਨਾਨਕ ਦੇਵ ਜੀ ਨੇ ਆਪਣੇ ਵਿਚਾਰਾਂ ਨਾਲ ਸੰਗਤਾਂ ਨੂੰ, ਜਿਹੜੇ ਵਿਰੋਧੀ ਸੀ ਗੁਰੂ ਮਹਾਰਾਜ ਦੇ, ਉਹਨਾਂ ਨੂੰ ਵੀ ਆਪਣੇ ਵਿਚਾਰਾਂ ਨਾਲ ਕਾਇਲ ਕਰਕੇ ਸਿੱਧੇ ਰਾਹ ਪਾਇਆ। ਚਾਹੇ ਉਹ ਸੱਜਣ ਠੱਗ ਸੀ, ਚਾਹੇ ਉਹ ਕੌਡਾ ਰਾਖਸ਼ ਸੀ, ਗੁਰੂ ਮਹਾਰਾਜ ਨੇ ਹਰ ਇੱਕ ਨੂੰ ਸੱਚ ਦਾ ਉਪਦੇਸ਼ ਦੇ ਕੇ, ਕਿਰਤ ਕਰੋ, ਨਾਮ ਜਪੋ, ਵੰਡ ਛਕੋ ਦਾ ਉਪਦੇਸ਼ ਦੇ ਕੇ ਸਾਰਿਆਂ ਦਾ ਹੀ ਪਾਰ ਉਤਾਰਾ ਕੀਤਾ। ਉਸ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਲਈ ਹਰ ਇੱਕ ਸਿੱਖ ਲੋਚਦਾ ਆ। ਤੇ ਜਿਹੜਾ ਹੁਣ ਜਥਾ 4 ਨਵੰਬਰ ਨੂੰ ਜਿਹੜਾ ਭੇਜਿਆ ਜਾ ਰਿਹਾ, ਜੋ ਗੁਰਦੁਆਰਾ ਪੰਜਾ ਸਾਹਿਬ, ਗੁਰਦੁਆਰਾ ਡੇਰਾ ਸਾਹਿਬ, ਗੁਰਦੁਆਰਾ ਨਨਕਾਣਾ ਸਾਹਿਬ, ਗੁਰਦੁਆਰਾ ਕਰਤਾਰਪੁਰ ਸਾਹਿਬ, ਗੁਰਦੁਆਰਾ ਸੱਚਾ ਸੌਦਾ ਸਾਹਿਬ ਦੇ ਦਰਸ਼ਨ ਕਰਕੇ 13 ਨਵੰਬਰ ਨੂੰ ਭਾਰਤ ਵਾਪਸ ਆ ਰਿਹਾ। ਇਸ ਜਥੇ ਵਿੱਚ ਜਿਹੜੇ ਯਾਤਰੂ ਜਾ ਰਹੇ ਨੇ ਉਹ ਬੜੇ ਖੁਸ਼ ਨੇ ਕਿ ਸਾਡੇ ਵਿਛੜੇ ਗੁਰਧਾਮ ਜਿਹੜੇ ਉਹਨਾਂ ਦੇ ਦਰਸ਼ਨ ਕਰ ਸਕਦੇ ਹਾਂ, ਕਿਉਂਕਿ ਸਿੱਖ ਰੋਜ਼ਾਨਾ ਹੀ ਅਰਦਾਸ ਕਰਦਾ ਹੈ ਜਿਨ੍ਹਾਂ ਗੁਰਧਾਮਾਂ ਨੂੰ ਸਿੱਖ ਪੰਥ ਤੋਂ ਵਿਛੋੜਿਆ ਗਿਆ ਖੁੱਲ੍ਹੇ ਦਰਸ਼ਨਦਾਰ।
ਮੈਂ ਸਮਝਦਾ ਕਿ ਸਰਕਾਰਾਂ ਨੂੰ ਚਾਹੀਦਾ ਕਿ ਉਹ ਵੱਧ ਤੋਂ ਵੱਧ ਵੀਜ਼ੇ ਦੇ ਕੇ ਸਿੱਖਾਂ ਨੂੰ ਆਪਣੇ ਵਿਛੜੇ ਗੁਰਧਾਮ ਜਿਹੜੇ ਉਹਨਾਂ ਦੇ ਦਰਸ਼ਨ ਕਰਨ ਦੀ ਇਜਾਜ਼ਤ ਦੇਣ। ਇਸੇ ਤਰ੍ਹਾਂ ਮੈਂ ਇਹ ਵੀ ਬੇਨਤੀ ਕਰਦਾ ਮਾਨਯੋਗ ਪ੍ਰਧਾਨ ਸਾਹਿਬ ਵੱਲੋਂ ਭਾਰਤ ਸਰਕਾਰ ਨੂੰ, ਜਿਹੜਾ ਕਰਤਾਰਪੁਰ ਸਾਹਿਬ ਦਾ ਲਾਂਘਾ ਬੰਦ ਕੀਤਾ ਉਹ ਵੀ ਖੋਲ੍ਹਿਆ ਜਾਵੇ, ਤਾਂ ਜੋ ਸੰਗਤਾਂ ਜਿਹੜੀਆਂ ਉਹ ਕਰਤਾਰਪੁਰ ਸਾਹਿਬ ਦੇ ਦਰਸ਼ਨ ਵੀ ਕਰ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।